1 ਲੱਖ ਤੋਂ ਹੇਠਾਂ ਆਉਣ ਵਾਲਾ ਹੈ ਸੋਨਾ, 2 ਦਿਨਾਂ 'ਚ ਘਟੇ ਭਾਅ, ਅੱਜ ਹੋਇਆ ਹੋਰ ਸਸਤਾ। ਰੱਖੜੀ ਤੋਂ ਬਾਅਦ ਦੇਸ਼ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਤੇਜ਼ੀ ਨਾਲ ਬਦਲ ਰਹੀਆਂ ਹਨ। ਅੱਜ ਸਰਾਫਾ ਬਾਜ਼ਾਰ ਵਿੱਚ ਸੋਨਾ ਸਸਤਾ ਹੋ ਗਿਆ, ਪਰ ਚਾਂਦੀ ਜਾਣੋ ਤਾਜ਼ਾ ਰੇਟ। ਅੱਜ ਦੇਸ਼ ਭਰ ਦੇ ਸੋਨੇ-ਚਾਂਦੀ ਬਾਜ਼ਾਰਾਂ ਵਿੱਚ ਬਹੁਤ ਤੇਜ਼ੀ ਹੈ, ਜਿਸ ਦੌਰਾਨ ਸਰਾਫਾ ਬਾਜ਼ਾਰ ਅੱਜ ਸੋਨੇ ਦੀ ਕੀਮਤ 150 ਰੁਪਏ ਡਿੱਗ ਗਈ ਹੈ, ਜਦੋਂ ਕਿ ਚਾਂਦੀ 290 ਰੁਪਏ ਮਹਿੰਗੀ ਹੋ ਗਈ ਹੈ। ਭਾਰਤੀ ਬਾਜ਼ਾਰ ਦੇ ਅਨੁਸਾਰ ਅੱਜ ਬਾਜ਼ਾਰ ਖੁੱਲ੍ਹਣ ਤੱਕ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਇਸ ਪ੍ਰਕਾਰ ਹਨ। 22 ਕੈਰੇਟ ਸੋਨੇ ਦੀ ਕੀਮਤ ਅੱਜ 91,951 ਰੁਪਏ 10 ਗ੍ਰਾਮ ਤੇ ਕੱਲ੍ਹ 92,182 ਰੁਪਏ 10 ਗ੍ਰਾਮ ਸੀ। 24 ਕੈਰੇਟ ਸੋਨੇ ਦੀ ਕੀਮਤ ਅੱਜ 1,00,310 ਰੁਪਏ 10 ਗ੍ਰਾਮ, ਕੱਲ੍ਹ 1,00,460 ਰੁਪਏ ਪ੍ਰਤੀ 10 ਗ੍ਰਾਮ ਸੀ। ਚਾਂਦੀ ਦੀ ਕੀਮਤ ਅੱਜ 1,13,970 ਰੁਪਏ 1 ਕਿਲੋਗ੍ਰਾਮ ਤੇ ਕੱਲ੍ਹ 1,13,780 ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਸੋਨਾ 1 ਲੱਖ ਤੋਂ ਹੇਠਾਂ ਡਿੱਗ ਗਿਆ। ਪਿਛਲੇ ਕਈ ਦਿਨਾਂ ਤੋਂ ਵੱਧ ਰਹੀ ਸੋਨੇ ਦੀ ਕੀਮਤ ਦੇਸ਼ ਭਰ ਵਿੱਚ ਡਿੱਗ ਗਈ ਹੈ, ਜਿਸ ਤੋਂ ਬਾਅਦ ਸੋਨਾ 150 ਰੁਪਏ ਸਸਤਾ ਹੋ ਗਿਆ, ਜਿਸ ਦੇ ਨਾਲ ਹੀ ਚਾਂਦੀ 390 ਰੁਪਏ ਮਹਿੰਗੀ ਹੋ ਗਈ ਹੈ। ਜਿਸ ਦੌਰਾਨ ਜਾਣੋ ਕਿ ਅੱਜ ਆਪਣੇ ਸ਼ੁਰੂਆਤੀ ਕਾਰੋਬਾਰ ਵਿੱਚ ਪੀਲੀ ਧਾਤ ਦੇ ਸੋਨੇ ਵਿੱਚ ਕਿੰਨਾ ਵਾਧਾ ਹੋਇਆ, ਜਿਸ ਦੇ ਨਾਲ ਹੀ ਅੱਜ ਦੇਸ਼ ਵਿੱਚ ਸੋਨਾ ਚਾਂਦੀ ਦੇ ਰੇਟ ਇਸ ਪ੍ਰਕਾਰ ਹਨ। ਭਾਰਤ ਵਿੱਚ 24 ਕੈਰੇਟ ਸੋਨੇ ਦੀ ਕੀਮਤ ਅੱਜ 1,00,380 ਰੁਪਏ ਪ੍ਰਤੀ 10 ਗ੍ਰਾਮ ਹੈ ਤੇ ਕੱਲ੍ਹ 1,00,540 ਰੁਪਏ ਪ੍ਰਤੀ 10 ਗ੍ਰਾਮ ਸੀ। ਭਾਰਤ ਵਿੱਚ ਚਾਂਦੀ ਦੀ ਕੀਮਤ ਅੱਜ 1,14,160 ਰੁਪਏ ਪ੍ਰਤੀ ਕਿਲੋ ਹੈ ਤੇ ਕੱਲ੍ਹ 1,13,860 ਰੁਪਏ ਪ੍ਰਤੀ ਕਿਲੋ ਸੀ। ਹਾਲਮਾਰਕ ਅਸਲੀ ਸੋਨੇ ਦੀ ਇੱਕ ਪਹਿਚਾਣ ਹੈ। ਜੇਕਰ ਤੁਸੀਂ ਸੋਨੇ ਦੇ ਗਹਿਣੇ ਖਰੀਦਣ ਜਾ ਰਹੇ ਹੋ ਤਾਂ ਕਦੇ ਵੀ ਗੁਣਵੱਤਾ ਨਾਲ ਸਮਝੌਤਾ ਨਾ ਕਰੋ। ਹਾਲਮਾਰਕ ਦੀ ਜਾਂਚ ਕਰਨ ਤੋਂ ਬਾਅਦ ਹੀ ਗਹਿਣੇ ਖਰੀਦੋ, ਕਿਉਂਕਿ ਇਹ ਸੋਨੇ ਦੀ ਸਰਕਾਰੀ ਗਰੰਟੀ ਹੈ। ਭਾਰਤ ਵਿੱਚ BIS hallmark ਨਿਰਧਾਰਿਤ ਕਰਦਾ ਹੈ। ਹਰ ਕੈਰੇਟ ਲਈ ਹਾਲਮਾਰਕ ਦੇ ਨਿਸ਼ਾਨ ਵੱਖਰੇ ਹੁੰਦੇ ਹਨ। ਸੋਨਾ ਖਰੀਦਣ ਤੋਂ ਪਹਿਲਾਂ ਇਸ ਗੱਲ ਨੂੰ ਧਿਆਨ ਵਿੱਚ ਰੱਖੋ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਸੋਨਾ ਮਿਲਾਵਟੀ ਹੋ ਸਕਦਾ ਹੈ। ਇਸ ਲਈ ਹਮੇਸ਼ਾ ਇਸ ਦੀ ਜਾਂਚ ਕਰਨ ਤੋਂ ਬਾਅਦ ਹੀ ਖਰੀਦੋ। ਇੱਥੇ ਦਿੱਤੇ ਗਏ ਸੋਨੇ ਅਤੇ ਚਾਂਦੀ ਦੇ ਰੇਟ ਸੰਕੇਤਕ ਹਨ ਅਤੇ ਇਹਨਾਂ ਵਿੱਚ GST, TCS ਅਤੇ ਮੇਕਿੰਗ ਚਾਰਜ ਵਰਗੇ ਹੋਰ ਖਰਚੇ ਸ਼ਾਮਲ ਨਹੀਂ ਹਨ। ਸਹੀ ਦਰਾਂ ਲਈ ਆਪਣੇ ਸਥਾਨਕ ਜਵੈਲਰ ਦੀ ਦੁਕਾਨ ਨਾਲ ਸੰਪਰਕ ਕਰੋ। ਧੰਨਵਾਦ ਜੀ।